Hi everyone, welcome back to my YouTube channel. ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦਾ ਵੀਡੀਓ ਕੋਈ ਰਿਐਕਸ਼ਨ ਵੀਡੀਓ ਤਾਂ ਨਹੀਂ ਹੈ, ਪਰ ਇੱਕ ਫਿਲਮ ਆਈ ਹੈ ਜੀ Akaal. ਗਿੱਪੀ ਗਰੇਵਾਲ ਦੀ ਇਹ ਫਿਲਮ ਹੈ ਔਰ ਮੈਂ ਫਿਲਮ ਦੇਖੀ ਹੋਈ ਆ, ਬਹੁਤ ਸੋਹਣੀ ਫਿਲਮ ਹੈ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਉਹ ਜਿਹੜੇ ਜਿਹੜੇ ਜਿਹਨੂੰ ਜਿਹਨੂੰ ਕਿਰਦਾਰ ਮਿਲੇ, ਉਹ ਬੜੇ ਖੂਬਸੂਰਤੀ ਨਾਲ ਨਿਭਾਏ ਆ। ਸੋ ਮੈਂ ਜਿਹੜੀ ਗੱਲ ਇੱਥੇ ਕਰਨ ਲੱਗਾ ਸਾਂ ਵੀ ਕੁਝ ਟਾਈਮ ਪਹਿਲਾਂ ਗਿੱਪੀ ਗਰੇਵਾਲ ਦਾ ਕੁਝ 2-4 ਦਿਨ ਪਹਿਲਾਂ ਮੈਂ ਉਹਨਾਂ ਨੇ ਆਪਦੀ ਪੋਸਟ ਪਾਈ ਸੀ, ਉਹਦੇ ਵਿੱਚ ਉਹਨਾਂ ਨੇ ਇੱਕ ਰਿਕੁਐਸਟ ਕੀਤੀ ਸੀ ਸਾਰਿਆਂ ਨੂੰ। ਉਹਨਾਂ ਨੇ ਇਹ ਕਿਹਾ ਸੀ ਵੀ ਤੁਸੀਂ ਇੱਕ ਵਾਰੀ ਜਾ ਕੇ ਫਿਲਮ ਜ਼ਰੂਰ ਦੇਖੋ ਤੇ ਜਦੋਂ ਤੁਸੀਂ ਫਿਲਮ ਦੇਖਣ ਤੋਂ ਬਾਅਦ ਬਾਹਰ ਆਉਂਦੇ ਜੇ, ਤੁਸੀਂ ਫੇਰ ਆਪਦਾ opinion, ਆਪਦੇ ਰਿਵਿਊ ਤੁਸੀਂ ਜੋ ਵੀ ਦੇਣਾ ਉੱਥੇ ਜ਼ਰੂਰ ਦਿਓ। ਮੈਂ ਖੁਦ ਗਾਣਿਆਂ ਦੇ ਰਿਵਿਊ ਕਰਦਾ ਵਾਂ, ਗਾਣੇ ਸੁਣਦਾ ਵਾਂ ਔਰ ਮੈਂ ਖੁਦ ਕੋਈ ਗੁਰਸਿੱਖ ਹਾਂ ਤੇ ਮੈਂ ਇਹ ਮੂਵੀ ਦੇਖੀ ਹੈ। ਮੈਨੂੰ ਇਸ ਮੂਵੀ ਦੇ ਵਿੱਚ ਕੋਈ ਵੀ ਐਸਾ ਸੀਨ ਚੀਜ਼ ਨਹੀਂ ਲੱਗੀ ਵੀ ਜਿਹੜੀ ਗਲਤ ਹੈ। ਦੇਖੋ, ਗਿੱਪੀ ਗਰੇਵਾਲ ਨੇ ਵਾਲ ਨਹੀਂ ਰੱਖੇ, ਪਰ ਉਹਨੇ ਉਸ ਜੋ ਵੀ ਉਹਨੇ ਗੈਟਅਪ ਲਿਆ, ਜਿੱਦਾਂ ਦਾ ਵੀ ਗੈਟਅਪ ਉਹਨੇ ਲਿਆ, ਉਹਨੇ ਪ੍ਰੋਪਰ ਬਹੁਤ ਵਧੀਆ ਗੈਟਅਪ ਉਹਨੇ ਲਿਆ। ਇਹਦੇ ਵਿੱਚ ਇਹ ਨਹੀਂ, ਹਾਂ ਲੋਕੀ ਕਹਿ ਸਕਦੇ ਆ ਵੀ ਨਕਲੀ ਦਾੜ੍ਹੀ ਲਾਈ ਆ, ਇੱਦਾਂ ਵਾ, ਉੱਦਾਂ ਵਾ। ਪਿੱਛੇ ਇੱਕ ਵੀਰ ਦਾ ਹੋਰ ਇੱਕ ਇੰਟਰਵਿਊ ਸੀਗਾ ਜਿਹੜੇ ਉਸੇ ਫਿਲਮ 'ਚ ਆਪਣੇ ਕੰਮ ਕਰ ਚੁੱਕੇ ਆ, ਉਹਨਾਂ ਦਾ ਇਹ ਕਹਿਣਾ ਸੀ, ਮੰਨਿਆ ਕਿ ਗਿੱਪੀ ਗਰੇਵਾਲ ਨੇ ਆਪ ਬੇਸ਼ੱਕ ਉਹ ਪਤਿਤ ਆ, ਉਹਨਾਂ ਦੇ ਦਾੜ੍ਹੀ ਕੇਸ ਉਹਨਾਂ ਨਹੀਂ ਰੱਖੇ, ਪਰ ਉਹ ਦੇਖੋ ਉਹਨਾਂ ਨੂੰ ਪਾਸੇ ਰੱਖ ਕੇ ਅਗਰ ਤੁਸੀਂ ਬਾਕੀ ਸਾਰੀ ਸਟਾਰ ਕਾਸਟ ਵੇਖੋ, ਜਿਹੜੀ ਪਿੱਛੇ ਹੋਰ ਯੋਧੇ ਆ, ਲੜ ਰਹੇ ਆ, ਕਈ ਤੇ ਸੰਪੂਰਨ ਬਾਣੇ ਦੇ ਵਿੱਚ ਸਿੰਘ ਆ, ਠੀਕ ਹੈ। ਅਜੇ ਉਹ ਹੋ ਸਕਦਾ ਵੀ ਇੰਨਾ ਪ੍ਰਭਾਵਸ਼ਾਲੀ ਨਾ ਲੱਗਦਾ ਹੋਵੇ, ਜਿਹੜੇ ਪਿੱਛੇ ਬੈਕਗਰਾਉਂਡ 'ਚ ਜਾਂ ਸਿੰਘ ਕੰਮ ਕਰਦੇ, ਜਿਹੜੇ ਉਹਨਾਂ ਦੇ ਨਾਲ ਟੀਮ ਕੰਮ ਕਰ ਰਹੀ ਨਾ, ਉਹ ਜ਼ਿਆਦਾ ਪ੍ਰਭਾਵੀ ਲੱਗਣ ਦੇ ਸੀ। ਸੋ ਕਈ ਵਾਰੀ ਜਦੋਂ ਆਪਾਂ ਇਹੋ ਜਿਹੇ ਟੌਪਿਕ ਤੇ ਫਿਲਮ ਬਣਾਉਂਦੇ ਆ, ਦੇਖੋ ਗੁਰੂ ਮਹਾਰਾਜ ਦੇ ਜਾਂ ਫਿਰ ਸਾਡੇ ਸਿੰਘ ਯੋਧੇ ਜਿੰਨੇ ਵੀ ਹੋਏ ਆ, ਉਹਨਾਂ ਦਾ ਕਿਰਦਾਰ ਨਾ ਤੇ ਕੋਈ ਨਿਭਾਇਆ, ਨਾ ਉਹ ਨਿਭਾ ਸਕਦਾ, ਇਹ ਤੇ ਗੱਲ ਸਾਫ਼ ਹੈ। ਪਰ ਜੇ ਕੋਈ ਉਹਨੇ ਐਸੀ ਇੱਕ ਕੋਸ਼ਿਸ਼ ਕੀਤੀ ਆ ਤੇ ਆਪਾਂ ਨੂੰ ਉਹਨੂੰ ਸੁਣਨਾ ਚਾਹੀਦਾ, ਆਪਾਂ ਨੂੰ ਉਹਨੂੰ ਵੇਖਣਾ ਚਾਹੀਦਾ, ਆਪਾਂ ਨੂੰ ਉਹ ਚੀਜ਼ ਨੂੰ ਦੇਖੋ ਤੇ ਉਸ ਹਿਸਾਬ ਨਾਲ ਜਿਹਨੂੰ ਜਿਹਨੂੰ ਜੋ ਜੋ ਲੱਗਦਾ ਵਾ, ਉਹ ਇੱਕ ਸੰਸਥਾ, ਮੰਨ ਲਓ ਕਿ ਅਕਾਲ ਤਖਤ ਸਾਹਿਬ ਆ ਜਾਂ ਸਾਡੇ ਇੱਥੇ ਸ਼੍ਰੀ ਹਜ਼ੂਰ ਸਾਹਿਬ ਆ ਕਹਿ ਲਓ, ਤੁਸੀਂ ਆਪਣਾ opinion ਬਣਾਓ, ਇੱਕ ਖਤ ਲਿਖੋ, ਚਿੱਠੀ ਲਿਖੋ, ਲਿਖ ਕੇ ਉਸ ਸੰਸਥਾ ਨੂੰ ਭੇਜੋ। ਉਹ ਇਕੱਠੀਆਂ ਕਰਕੇ ਚਿੱਠੀਆਂ ਇੱਕ ਸੰਸਥਾ ਕੋਲ ਪਹੁੰਚਣਗੀਆਂ, ਉਹਨਾਂ ਨੂੰ ਲੱਗੂਗਾ ਵੀ ਸੰਗਤ ਦੇ ਕੋਲ ਸਾਨੂੰ ਕੋਈ ਰਿਕੁਐਸਟ ਆਈ ਆ, ਉਹ ਉਹਨੂੰ ਰਿਵਿਊ ਕਰਨਗੇ, ਉਹਨੂੰ ਵੇਖਣਗੇ, ਉਸ ਹਿਸਾਬ ਨਾਲ ਜਿਹੜੇ ਵੀ ਬੰਦੇ ਨੂੰ ਕੀ ਕਹਿੰਦੇ ਆ, ਤਲਬ ਕਰਨਾ ਚਾਹੀਦਾ, ਉਹਨੂੰ ਜ਼ਰੂਰ ਕਰਨਗੇ। ਔਰ ਦੇਖੋ, ਅਕਾਲ ਤਖਤ ਸਾਹਿਬ ਜਾਂ ਤਖਤ ਦੇ ਜਿਹੜੇ ਜਿਹੜੇ ਵੀ ਤਖਤ ਆ, ਅਗਰ ਉਹ ਤੋਂ ਹੁਕਮ ਹੁੰਦਾ ਤੇ ਉਹ ਆਪਣੇ ਸਿਰ ਮੱਥੇ ਆ, ਉਹਦੇ ਤੇ ਨਾ ਕੋਈ ਬੰਦਾ ਨਾ ਕਰ ਨਹੀਂ ਸਕਦਾ, ਠੀਕ ਹੈ, ਇਹ ਗੱਲ ਸਾਫ਼ ਹੈ। ਮੇਰਾ ਸਿਰਫ ਇਹੀ ਇੱਥੇ ਕਹਿਣ ਦਾ ਇੱਕ ਇੱਕ ਜ਼ਰੀਆ ਵਾ ਵੀ ਅਗਰ ਉਹਨੇ ਕੋਈ ਉਪਰਾਲਾ ਕੀਤਾ ਵਾ, ਔਰ ਬੜੀਆਂ ਸੋਹਣੀਆਂ ਸੋਹਣੀਆਂ ਫਿਲਮਾਂ ਉਹਨੇ ਬਣਾਈਆਂ ਵਾ ਪਹਿਲਾਂ ਵੀ, ਠੀਕ ਹੈ, ਅਰਦਾਸ ਵਰਗੀਆਂ ਫਿਲਮਾਂ ਬਣਾਈਆਂ ਜਿਹੜੀਆਂ ਆਪਾਂ ਖੁਦ ਐਪਰੀਸ਼ੀਏਟ ਕੀਤੀਆਂ। ਅਗਰ ਉਹਨੇ ਕੋਈ ਉਪਰਾਲਾ ਕੀਤਾ ਵਾ ਔਰ ਉਹ ਆਪਣੀ ਉਹ ਵੀਡੀਓ ਦੇ ਵਿੱਚ ਕਹਿ ਦਿਆ ਵਾ ਵੀ ਮੈਂ ਜਿਹੜੀਆਂ ਜਿਹੜੀਆਂ ਮੁੱਖ ਸੰਸਥਾਵਾਂ ਵਾ, ਨਿਹੰਗ ਸਿੰਘ ਜਥੇਬੰਦੀਆਂ ਕਹਿ ਲਓ ਜਾਂ ਜੋ ਵੀ ਆਪਣੀਆਂ ਮੁੱਖ ਸੰਸਥਾਵਾਂ, ਉਹਨਾਂ ਕੋਲੋਂ ਮੈਂ ਪਰਮਿਸ਼ਨ ਲਈ ਹੋਈ ਆ। ਸੋ ਮੇਰਾ ਇਹੀ ਕਹਿਣਾ ਵਾ ਵੀ ਨੈੱਟ 'ਤੇ ਜਾਂ ਇੱਧਰ ਉੱਧਰ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਗਲਤ ਗੱਲਾਂ ਕਰਨੀਆਂ, ਕਹਿਣਾ, ਇੰਟਰਵਿਊ ਦੇਣੇ, ਇਹ ਕਰਨਾ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਠੀਕ ਹੈ। ਤੁਸੀਂ ਆਪ ਜੋ ਵੀ ਤੁਹਾਡਾ opinion ਹੈ, ਤੁਸੀਂ ਇੱਕ ਚਿੱਠੀ 'ਚ ਬੰਦ ਕਰੋ। Akaal ਤਖਤ ਸਾਹਿਬ ਦਾ ਤੁਹਾਡੇ ਕੋਲ ਐਡਰੈਸ ਹੈਗਾ ਵਾ ਜਾਂ ਫਿਰ ਜੋ ਵੀ ਹੈ, ਇੰਟਰਨੈਟ ਤੋਂ ਤੁਹਾਨੂੰ ਸਭ ਮਿਲ ਜੂਗਾ। ਨਹੀਂ ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੇਰਾ ਨੰਬਰ ਇਹਦੇ ਵਿੱਚ ਕੀ ਕਹਿੰਦੇ ਆ, ਡਿਸਕ੍ਰਿਪਸ਼ਨ 'ਚ ਮੈਂ ਪਾ ਦੂੰਗਾ। ਮੇਰੇ ਨੰਬਰ 'ਤੇ ਤੁਸੀਂ ਭੇਜੋ, ਮੈਂ ਐਡਰੈਸ ਚੈੱਕ ਕਰਕੇ ਤੁਹਾਨੂੰ ਵਾਪਸ ਭੇਜੂੰਗਾ, ਤੁਸੀਂ ਉੱਤੇ ਚਿੱਠੀ ਪਾਓ। ਸੋ ਇੱਕ ਜ਼ਰੀਆ, ਇੱਕ ਤਰੀਕਾ ਵਾ ਕੋਈ ਵੀ ਗੱਲ ਰੱਖਣ ਦਾ, ਠੀਕ ਹੈ। ਉਹ ਸੋ ਵਿਊ ਚੈਨਲ ਵਾਲਿਆਂ ਨੂੰ ਵੀ, ਇੱਧਰ ਉੱਧਰ ਵੀਰਾਂ ਨੂੰ ਵੀ ਰਿਕੁਐਸਟ ਹੈ ਵੀ ਜਿਹੜੀਆਂ ਸੰਸਥਾਵਾਂ, ਜਿਹੜੀਆਂ ਆਥੋਰਾਈਜ਼ ਸੰਸਥਾਵਾਂ ਵਾ, ਸੋ ਤੁਸੀਂ ਉਹਨਾਂ ਸੰਸਥਾਵਾਂ ਦੇ ਇੰਟਰਵਿਊ ਲਓ ਤੇ ਦੇਖੋ ਕਿ ਉਹ ਕੀ ਆਂਹਦੇ ਆ। ਸੋ ਅਕੋਰਡਿੰਗਲੀ ਸਭ ਤੋਂ ਪਹਿਲੀ ਗੱਲ ਇਹ ਤੇ ਤੁਸੀਂ ਫਿਲਮ ਦੇਖੋ, ਅਗਰ ਨਹੀਂ ਵਧੀਆ ਲੱਗਦੀ ਤੇ ਉਸ ਦੇ ਖਿਲਾਫ ਤੁਸੀਂ Akaal ਤਖਤ ਸਾਹਿਬ ਕਹਿ ਲਓ ਜਾਂ ਤੁਹਾਡੇ ਪਿੰਡ ਲਾਗੇ ਜੋ ਵੀ ਜਗ੍ਹਾ ਹੋਵੇ, ਉੱਥੇ ਤੁਸੀਂ ਚਿੱਠੀ ਪੱਤਰ ਪਾਓ ਤੇ ਉਹਨਾਂ ਨੂੰ ਕਹੋ ਵੀ ਸਾਡੀ ਇਹ ਦਰਖਾਸਤ Akaal ਤਖਤ ਸਾਹਿਬ ਤੱਕ ਪਹੁੰਚਾਓ, ਠੀਕ ਹੈ। ਇਹ ਇੱਕ ਜ਼ਰੀਆ, ਪਲੱਸ ਇੱਦਾਂ ਦਾ ਉਪਰਾਲਾ ਬਾਅਦ ਵਿੱਚ ਲੋਕ ਨਹੀਂ ਕਰਨਗੇ, ਜਾਂ ਕਈ ਵਾਰੀ ਬੰਦਿਆਂ ਦੇ ਕੋਲ ਇਹੋ ਜਿਹੀ ਚੀਜ਼ ਕੰਮ ਵਾਸਤੇ ਵੀ ਪੈਸੇ ਦੀ ਜ਼ਰੂਰਤ ਪੈਂਦੀ ਹੈ, ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਸੋ ਅਗਰ ਉਹਨੇ ਹਿੰਮਤ ਕੀਤੀ ਆ ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਆ ਤੇ ਉਹਦੀ ਹਿੰਮਤ ਨੂੰ, ਉਹਦੀ ਕੋਸ਼ਿਸ਼ ਨੂੰ ਜ਼ੀਰੋ ਨਾ ਕਰੋ, ਉਹਨੂੰ ਦੇਖੋ ਫਿਲਮ ਨੂੰ। ਫਿਰ ਉਸ ਤੋਂ ਬਾਅਦ ਅਗਰ ਆਪਾਂ ਨੂੰ ਲੱਗਦਾ ਵੀ ਯਾਰ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਇਹ ਨਹੀਂ ਹੋਣਾ ਚਾਹੀਦਾ, ਤੇ ਤੁਸੀਂ ਜ਼ਰੂਰ ਚਿੱਠੀ ਪੱਤਰ ਪਾਓ, Akaal ਤਖਤ ਸਾਹਿਬ ਨੂੰ ਕਹੋ ਤੇ ਜੋ ਉਹਦੇ 'ਤੇ ਬਣਦੀ ਕਾਰਵਾਈ ਹੈ, ਤਰੀਕੇ ਨਾਲ ਉਹ 'ਤੇ ਬਣਦੀ ਕਾਰਵਾਈ ਕਰੋ। ਮੈਨੂੰ ਉਹ ਫਿਲਮ ਵਧੀਆ ਲੱਗੀ, ਮੈਂ ਦੇਖੀ ਆ, ਠੀਕ ਹੈ। ਹੋ ਸਕਦਾ ਕਿਸੇ ਨੂੰ ਨਹੀਂ ਵਧੀਆ ਲੱਗਦੀ, ਜੀ ਸਦਕੇ ਨਹੀਂ ਲੱਗੀ, ਬਣਦਾ ਸਭ ਦਾ opinion ਵੱਖਰਾ ਵੱਖਰਾ ਹੋ ਸਕਦਾ, ਪਰ ਗੱਲ ਨੂੰ ਰੱਖਣ ਦਾ ਇੱਕ ਤਰੀਕਾ। ਅਗਰ ਉਹਨੇ ਇਹ ਗੱਲ ਕਹੀ ਆ ਵੀ ਮੈਂ ਮੁੱਖ ਸੰਸਥਾਵਾਂ ਜਿਹੜੀਆਂ ਜਿਹੜੀਆਂ ਹੈਗੀਆਂ, ਅਗਰ ਉਹਨਾਂ ਤੋਂ ਪਰਮਿਸ਼ਨ ਲਈ ਆ, ਤੇ ਸਾਡਾ ਇਹ ਫਰਜ਼ ਬਣਦਾ ਵੀ ਮੁੱਖ ਸੰਸਥਾਵਾਂ ਦੇ ਥਰੂ ਹੀ ਆਪਾਂ ਉਸ ਚੀਜ਼ ਦੀ ਅਗਰ ਬੈਨ ਵੀ ਕਰਨੀ ਆ ਤੇ ਕੋਈ ਉਹ ਮੁੱਖ ਸੰਸਥਾਵਾਂ ਦੇ ਜ਼ਰੀਏ ਹੀ ਬੈਨ ਕਰਾਈ ਜਾਵੇ, ਠੀਕ ਹੈ। ਸੋ ਮੇਰੀ ਇੰਨੀ ਕੁ ਰਿਕੁਐਸਟ ਆ ਗਿੱਪੀ ਗਰੇਵਾਲ ਤੇ ਉਹਦੀ ਟੀਮ ਨੂੰ। ਮੈਂ ਕਹਿਣਾ ਚਾਹੁੰਦਾ ਵਾਂ ਵੀ ਤੁਸੀਂ ਜੋ ਵੀ ਉਪਰਾਲਾ ਕੀਤਾ ਉਹ ਬਹੁਤ ਸੋਹਣਾ ਕੀਤਾ, ਬਹੁਤ ਵਧੀਆ ਕੀਤਾ। ਮੈਂ ਖੁਦ ਦੇਖੀ ਹੈ ਫਿਲਮ, ਅੱਛੀ ਫਿਲਮ ਹੈ। ਪਲੱਸ ਉਸ ਤੋਂ ਉੱਪਰ ਅਗਰ ਕਿਸੇ ਨੂੰ ਵੀ, ਗਿੱਪੀ ਗਰੇਵਾਲ ਨੂੰ ਇਹ ਕਹਿਣਾ ਵੀ ਅਗਰ ਉਹਨਾਂ ਦੀ ਟੀਮ ਨੂੰ ਕੋਈ Akaal ਤਖਤ ਸਾਹਿਬ ਤੋਂ ਜਾਂ ਕੋਈ ਜਥੇਬੰਦੀ ਤੋਂ ਉਹਨਾਂ ਨੂੰ ਕੋਈ ਲੈਟਰ ਜਾਂ ਕੋਈ ਚੀਜ਼ ਉਹਨਾਂ ਨੂੰ ਗੱਲ ਪੁੱਛੀ ਜਾਂਦੀ ਹੈ ਤੇ ਤੁਸੀਂ ਉਹਨਾਂ ਦਾ ਖੁੱਲ੍ਹ ਕੇ ਜਵਾਬ ਦਿਓ, ਠੀਕ ਹੈ। ਕੋਈ ਜ਼ਰੂਰਤ ਨਹੀਂ ਕੋਈ ਵੀ ਗੱਲ ਛੁਪਾਉਣ ਦੀ। ਜਿਹਦੇ ਜਿਹਦੇ ਤੋਂ ਤੁਸੀਂ ਪਰਮਿਸ਼ਨ ਲਈ ਹੈ, ਇੱਕ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿਓ ਜਾਂ ਕੋਈ ਵੀ ਜਿਸ ਜ਼ਰੀਏ ਤੁਸੀਂ ਆਪ ਸੰਸਥਾ ਨੂੰ ਜਾਂ ਪੰਜਾਬੀਆਂ ਨੂੰ ਇਤਲਾਹ ਕਰਨਾ ਚਾਹੁੰਦੇ ਹੋ, ਤੁਸੀਂ ਕਰ ਦਿਓ ਵੀ ਆਹ ਆਹ ਦੀ ਅਸੀਂ ਇਹਨਾਂ ਇਹਨਾਂ ਤੋਂ ਅਸੀਂ ਪਰਮਿਸ਼ਨ ਲਈ ਹੈ। ਸੋ ਇਹ ਇੱਕ ਤਰੀਕਾ ਹੁੰਦਾ ਵਾ ਕਿਸੇ ਵੀ ਗੱਲ ਨੂੰ ਰੱਖਣ ਦਾ, ਠੀਕ ਹੈ। ਕਿਸੇ ਬੰਦੇ ਨੇ ਕੋਈ ਚੰਗੀ ਕੋਸ਼ਿਸ਼ ਕੀਤੀ ਆ, ਹੋ ਸਕਦਾ ਉਹ ਗਲਤ ਵੀ ਹੋਵੇ, ਮੈਂ ਨਹੀਂ ਕਹਿੰਦਾ ਨਹੀਂ, ਪਰ ਉਹਨੂੰ ਉਹਦੀ ਗਲਤੀ ਦੱਸਣ ਦਾ ਵੀ ਇੱਕ ਤਰੀਕਾ ਹੁੰਦਾ। ਸੋ ਇਹ ਮੇਰੀ ਨਿਮਾਣੀ ਜਿਹੀ ਮੱਤ ਹੈ ਜੀ, ਮੈਨੂੰ ਇੱਦਾਂ ਲੱਗਾ ਵੀ ਇਸ ਚੀਜ਼ ਦੇ ਉੱਤੇ ਜ਼ਰੂਰ ਬੋਲਣਾ ਚਾਹੀਦਾ। ਮੈਂ ਅਕਾਲ ਫਿਲਮ ਵੇਖੀ ਹੈ, ਟ੍ਰੇਲਰ ਤੇ ਰਿਵਿਊ ਮੈਂ ਨਹੀਂ ਕੀਤਾ। ਪਹਿਲਾਂ ਸਟਾਰਟ ਤੋਂ ਮੈਂ ਟ੍ਰੇਲਰ ਦੇਖਿਆ ਸੀ, ਮੈਂ ਟ੍ਰੇਲਰ ਤੇ ਰਿਵਿਊ ਨਹੀਂ ਸੀ ਕੀਤਾ, ਕਿਉਂਕਿ ਇਹ ਥੋੜ੍ਹੀ ਜਿਹੀ ਸੈਂਸੀਟਿਵ ਫਿਲਮ, ਇੱਦਾਂ ਦੀ ਫਿਲਮ ਕਾਫੀ ਹੱਦ ਤੱਕ ਕਈ ਚੀਜ਼ਾਂ ਐਸੀਆਂ ਸੈਂਸੀਟਿਵ ਚੀਜ਼ਾਂ ਲੈ ਆਉਂਦੀ ਆ, ਜਿਹੜੀਆਂ ਚੰਗੀਆਂ ਮਾੜੀਆਂ ਚੀਜ਼ਾਂ, ਜਿੱਦਾਂ ਆਹ ਹੁਣ ਤੱਕ ਨਿਕਲ ਰਿਹਾ ਵੀ ਆਹ ਚੰਗਾ ਵਾ, ਆਹ ਮਾੜਾ ਵਾ। ਸੋ ਮੈਂ ਫੇਰ ਕਹਿਣਾ ਚਾਹੁੰਦਾ ਵਾਂ, ਸਿਰਫ ਤੁਸੀਂ ਗਿੱਪੀ ਗਰੇਵਾਲ ਨੂੰ ਨਾ ਦੇਖੋ, ਉਹਨਾਂ ਦੇ ਪਿੱਛੇ ਜਿਹੜੀ ਟੀਮ ਆ, ਇਨਕਲੂਡਿੰਗ ਨਿਰਮਤ ਖਹਿਰਾ ਜਾਂ ਬਾਕੀ ਸਾਰੇ ਹੋਰ, ਸੋਢੀ ਸਾਹਿਬ ਜਾਂ ਸੋਹੀ ਸਾਹਿਬ, ਪਤਾ ਨਹੀਂ ਉਹਨਾਂ ਦਾ ਕੀ ਨਾਮ, ਮੈਨੂੰ ਨਾਂ ਨਹੀਂ ਚੇਤਾ ਆਉਂਦਾ, ਉਹ ਸੰਪੂਰਨ ਸਿੰਘ ਆ, ਦਾੜ੍ਹੀ ਵੀ ਆ, ਕੇਸ ਵੀ ਆ, ਵਾਲ ਵੀ ਆ ਉਹਨਾਂ ਦੇ, ਠੀਕ ਹੈ। ਤੇ ਤੁਸੀਂ ਉਹਨਾਂ ਵਰਗਿਆਂ ਬੰਦਿਆਂ ਵਾਸਤੇ ਫਿਲਮ ਦੇਖੋ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੈ, ਠੀਕ ਹੈ। ਤਾਂ ਅਗਰ ਨਹੀਂ ਪਸੰਦ ਤੇ ਤੁਸੀਂ ਉਹਨੂੰ ਬੈਨ ਕਰਾ ਦਿਓ, ਪਰ ਕਰਾਓ ਸੰਸਥਾਵਾਂ ਦੇ ਜ਼ਰੀਏ। ਆਪਾਂ ਆਪਦੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨਾ ਵਾ, ਉਹਨਾਂ ਨੂੰ ਕਮਜ਼ੋਰ ਨਹੀਂ ਕਰਨਾ। ਨੈੱਟ ਤੇ ਬਹਿ ਕੇ, ਮਾਫੀ ਚਾਹੁੰਦਾ, ਮੈਂ ਕਹਿਣਾ ਚਾਹੁੰਦਾ, ਇਹ ਗੱਲ ਬੋਲ ਰਿਹਾ, ਬਕਵਾਸ ਕਰਨਾ, ਭੌਂਕਣਾ ਬਹੁਤ ਆਸਾਨ ਹੈ, ਪਰ ਆਪਾਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰੀਏ ਤਾਂ ਕਿ ਉਹਨਾਂ ਦੇ ਕੋਲ ਇਹ ਅਥਾਰਟੀ ਹੋਵੇ ਵੀ ਫਲਾਨੀ ਚੀਜ਼ ਨੂੰ ਬੈਨ ਕਰਨਾ, ਤੇ ਉਹਨਾਂ ਨੇ ਬੈਨ, ਉਹ ਵੀ ਇਹ ਦੱਸਣਗੇ ਆਪਾਂ ਨੂੰ ਵੀ ਇੱਦਾਂ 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 ਕਰਕੇ ਬੈਨ ਕੀਤਾ। ਨਹੀਂ ਤੇ ਭਈ ਆਪਣਾ ਜਿੱਦਾਂ ਹੋ ਰਿਹਾ ਵਾ, ਤੁਹਾਨੂੰ ਪਤਾ ਹੀ ਆ, ਅਕਾਲੀ ਦਲ ਨੇ ਸਾਰਾ ਸਾਂਭਿਆ ਸੀ। ਜਦੋਂ ਵੀ ਕੋਈ ਸਿੰਘ ਉੱਥੋਂ ਦੇ ਜਥੇਦਾਰ ਬਣਦੇ ਅਕਾਲ ਤਖਤ ਸਾਹਿਬ ਦੇ, ਤੇ ਉਦੋਂ ਹੀ ਰੌਲਾ ਪੈ ਜਾਂਦਾ ਵੀ ਆਹ ਇਹਦਾ ਬੰਦਾ ਵਾ, ਉਹਦਾ ਬੰਦਾ ਵਾ। ਇੱਦਾਂ ਨਹੀਂ ਕਰਨਾ। ਸਾਡੀ ਉਹ ਸਿਰਮੌਰ ਸੰਸਥਾ ਵਾ, ਅਸੀਂ ਉਸ ਸੰਸਥਾ ਦੇ ਪੈਰ ਮਜ਼ਬੂਤ ਕਰਨੇ ਆ, ਠੀਕ ਹੈ। ਭਾਵੇਂ ਉਸ ਸੰਸਥਾ ਤੇ ਕਿਸੇ ਦਾ ਵੀ ਬੰਦਾ ਬੈਠਾ ਹੋਵੇ, ਜਿਹੜਾ ਬੰਦਾ ਬੈਠ ਗਿਆ ਉਹ ਸਾਡਾ ਜਥੇਦਾਰ ਹੈ, ਉਹਦੇ ਵੱਲੋਂ ਜੋ ਹੁਕਮ ਹੋ ਗਿਆ ਉਹ ਹੋ ਗਿਆ, ਠੀਕ ਹੈ। ਸੋ ਤਾਂ ਕਿ ਉਹਨੂੰ ਆਪਾਂ ਉਹਨਾਂ ਦੇ ਹੱਥ ਮਜ਼ਬੂਤ ਕਰਾਂਗੇ, ਉਹਨਾਂ ਨੂੰ ਮਜ਼ਬੂਤ ਕਰਾਂਗੇ, ਤੇ ਉਹ ਐਸੀ ਜਗ੍ਹਾ ਵਾ ਜਿੱਥੋਂ ਗਲਤ ਫੈਸਲਾ ਕਦੇ ਨਹੀਂ ਆਊਗਾ, ਠੀਕ ਹੈ। ਸਿੰਘ ਮਜ਼ਬੂਤ ਹੋਊਗਾ, ਸਿੰਘ ਨੂੰ ਪਤਾ ਹੋਊ ਵੀ ਸੰਗਤ ਮੇਰੇ ਪਿੱਛੇ ਆ, ਤੇ ਉਹ ਗਲਤ ਫੈਸਲਾ ਕਦੇ ਨਹੀਂ ਕਰੂਗਾ, ਕਿਉਂਕਿ ਸਿੱਖ ਤੇ ਸਿੱਖੀ 'ਚ ਇਹ ਪਿੱਛੋਂ ਹੀ ਚੱਲਦਾ ਆ ਰਿਹਾ, ਠੀਕ ਹੈ। ਸੋ ਜਿੰਨੀ ਕੁ ਮੇਰੀ ਮੱਤ ਸੀ ਜੀ, ਜਿੰਨੀ ਕੁ ਮੈਨੂੰ ਸੋਝੀ ਸੀ, ਜਿੰਨੀ ਕੁ ਮੈਨੂੰ ਸਮਝ ਸੀ, ਉਸ ਹਿਸਾਬ ਨਾਲ ਮੈਂ ਆਪਦੀ ਗੱਲ ਰੱਖੀ ਹੈ। ਸੋ ਮੈਂ ਫਿਰ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਵਾਂ, ਕਰੋ ਜੀ, ਤੁਸੀਂ ਜਿਹੜਾ ਵੀ ਕੰਮ ਕਰਨਾ, ਤੁਹਾਨੂੰ ਚੰਗਾ ਲੱਗਦਾ ਚੰਗਾ ਬੋਲੋ, ਮਾੜਾ ਲੱਗਦਾ ਮਾੜਾ ਕਹੋ, ਪਰ ਨੈੱਟ ਤੇ ਨਾ ਕਹੋ। ਇੱਕ ਜ਼ਰੀਆ ਲਓ, ਜ਼ਰੀਏ ਤੁਸੀਂ ਐਪਲੀਕੇਸ਼ਨ ਆਪਦੀ, ਰਿਕੁਐਸਟ ਆਪਦੀ, ਦਰਖਾਸਤ ਆਪਦੀ, ਕੰਪਲੇਂਟ ਆਪਦੀ ਤੁਸੀਂ ਉਹ ਸਿਰਮੌਰ ਸੰਸਥਾ ਦੇ ਮੂਹਰੇ ਰੱਖੋ, ਤਾਂ ਕਿ ਉਹ, ਕਿਉਂਕਿ ਉਹ ਕਹਿ ਰਿਹਾ ਵੀ ਉਹਨਾਂ ਨੇ ਉੱਦਾਂ ਤੋਂ ਆਥੋਰਾਈਜੇਸ਼ਨ ਲਿਆ ਹੋਇਆ, ਸੋ ਉਹ ਹੀ ਇਹਦਾ ਵਧੀਆ ਤਰੀਕੇ ਨਾਲ ਫੈਸਲਾ ਲੈ ਲੈਣਗੇ। ਸੋ ਮੇਰੀ ਫੇਰ ਰਿਕੁਐਸਟ ਆ, ਮੂਵੀ ਹੈ, ਉਹ ਕੋਸ਼ਿਸ਼ ਕਰਿਓ ਪਹਿਲਾਂ ਮੂਵੀ ਨੂੰ ਮੂਵੀ ਤਰ੍ਹਾਂ ਦੇਖਣ ਦੀ। ਅਗਰ ਤੁਹਾਨੂੰ ਲੱਗਦਾ ਵੀ ਨਹੀਂ, ਫਿਰ ਵੀ ਉਸ ਨੂੰ ਦੇਖਣਾ ਚਾਹੀਦਾ ਵਾ ਐਜ਼ ਏ ਸਿੱਖ ਔਰ ਸਾਰੀਆਂ ਚੀਜ਼ਾਂ ਨੂੰ, ਕੀ ਕਹਿੰਦੇ ਆ ਉਹ, ਸਾਹਮਣੇ ਰੱਖ ਕੇ ਜਾਂ ਨਜ਼ਰੀਏ 'ਚ ਲੈ ਕੇ, ਸੋ ਪਲੀਜ਼ ਤੁਸੀਂ ਉਹਨੂੰ ਉਹ ਵੀ ਕਰੋ, ਕੋਈ ਪ੍ਰੋਬਲਮ ਨਹੀਂ, ਪਰ ਕਰੋ ਇੱਕ ਚੈਨਲ ਦੇ ਥਰੂ, ਤਾਂ ਹੀ ਤੁਸੀਂ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਪੇਸ਼, ਉਹ ਵੀ ਸਹੀ ਤਰੀਕੇ ਨਾਲ ਪੇਸ਼ ਕਰਨਗੇ ਤੇ ਤੁਹਾਡੀ ਰਿਕੁਐਸਟ ਜਾਂ ਜੋ ਕੁਝ ਜਾਣੀ ਉਹ ਵੀ ਸਹੀ ਜਗ੍ਹਾ ਸਹੀ ਤਰੀਕੇ ਨਾਲ ਪਹੁੰਚੂਗੀ। ਸੋ that's it, ਮਿਲਦੇ ਹਾਂ ਫਿਰ ਨੈਕਸਟ ਟਾਈਮ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।